ਦੂਜੇ ਪਾਸੋਂ ਵੀ ਪਰਤਾ ਕਰਾਂ। ਇਹ ਇਹਦੇ ਵਿੱਚ ਕੋਈ ਘਾਲਾ ਮਾਲਾ ਕੀਤਾ ਇਹਨਾਂ ਨੇ, ਪਤਾ ਨਹੀਂ ਬੱਤੀ ਕਿਹਨੂੰ ਸਪਲਾਈ ਕਰਦੇ, ਕੀ ਕਰਦੇ ਆ ਇਹ। ਤਾਂ ਬਿੱਲ ਮੈਨੂੰ ਆ ਗਿਆ। ਮੇਰੇ ਨਾ ਕੋਈ ਪੱਖਾ, ਨਾ ਕੂਲਰ, ਨਾ ਗੱਲ ਨਾ ਬਾਤ, ਕੁਛ ਨਹੀਂ ਚੱਲਦਾ। ਸਿਰਫ ਦੋ ਬਲਬ ਤੇ ਇੱਕ ਪੱਖਾ ਚੱਲਦਾ।
ਹਾਂਜੀ, ਕੀ ਨਾਂ ਤੁਹਾਡਾ ਜੀ?
ਜਮੀਲਾ।
ਪਿੰਡ ਕਿਹੜਾ ਜੀ?
ਨੈਣਵਾਲ ਜੱਟਾਂ।
ਇਹ ਕੀ ਮੈਡਮ, ਕੀ ਮਾਮਲਾ ਇਹ ਜਿਹੜਾ ਅੱਜ ਤੁਹਾਡਾ ਬਿੱਲ, ਕਹਿੰਦੇ ਬਿਜਲੀ ਦਾ ਬਿੱਲ ਬਹੁਤ ਜ਼ਿਆਦਾ ਆਇਆ?
ਸਰ ਜੀ, ਮੇਰੇ ਬੱਤੀ ਲਾਈ ਦੋ ਸਾਲ ਹੋ ਗਏ ਲਾਈ ਨੂੰ, ਤਾਂ ਸਾਨੂੰ ਕੋਈ ਬਿੱਲ ਨਹੀਂ ਕੱਟ ਕੇ ਦਿੱਤਾ ਸਰ ਜੀ। ਫਿਰ
ਤੁਸੀਂ ਇਹਦੇ ਬਾਰੇ ਪੁੱਛਿਆ ਨਹੀਂ ਬਿਜਲੀ ਅਹ, ਮ, ਦਫ਼ਤਰ ਜਾ ਕੇ?
ਨ- ਬਿਜਲੀ ਦਫ਼ਤਰ ਸਰ ਮੈਂ ਮੈਨੂੰ ਪਤਾ ਹੀ ਨਹੀਂ ਸੀ, ਕਹਿੰਦੇ ਬਿੱਲ ਮਾਫ ਹੈ। ਤਾਂ ਅਸੀਂ ਦੋ ਇਹ- ਇੱਕ ਪੱਖਾ ਦੋ ਬਲਬ ਜਾਗਦੇ ਸਰ ਜੀ ਸਾਡੇ। ਤਾਂ ਫਿਰ ਬੱਤੀ ਵਾਲੇ ਆਏ, ਕਹਿੰਦੇ ਤੁਹਾਡਾ ਬਿੱਲ ਆ ਗਿਆ ਆ ਸੱਤਰ ਹਜ਼ਾਰ ਰੁਪਈਆ। ਜਦ ਮੈਂ ਗਈ ਉੱਥੇ ਦਫ਼ਤਰ ਤੇ ਫਿਰ ਉਹ ਕਹਿੰਦੇ ਸਾਨੂੰ ਪੈਸੇ ਜਮ੍ਹਾਂ ਕਰਾ ਕੇ ਜਾਓ ਸਾਡੇ ਉਹ ਦੂਜੇ ਬਿੱਲ ਦੇ। ਮੈਂ ਕਿਹਾ ਸਾਨੂੰ ਬਿੱਲ ਤੇ ਕੱਟ ਕੇ ਦਿੱਤਾ ਹੀ ਨਹੀਂ ਤੁਸੀਂ, ਪੈਸੇ ਕਾਹਦੇ ਜਮ੍ਹਾਂ ਕਰਾਈਏ? ਸਾਡੇ ਜਿੰਨਾ ਬਿੱਲ ਆਇਆ ਸਾਨੂੰ ਬਿੱਲ ਦਿਓ ਕੱਢ ਕੇ, ਅਸੀਂ ਪੈਸੇ ਦੇ ਦਿੰਦੇ ਹਾਂ।
ਹੂੰ।
ਤਾਂ ਫਿਰ ਉਹ ਸਿਰਫ ਇਹੀ ਗੱਲ ਉਹਨਾਂ ਦੇ ਮੂੰਹ ਚੋਂ ਨਿਕਲਦੀ ਹੈ ਵੀ ਸਾਨੂੰ ਬਿੱਲ ਜਮ੍ਹਾਂ ਕਰਾ ਕੇ ਦਿਓ।
ਬਿੱਲ ਕਿੰਨਾ ਹੋਣਾ ਹੈ ਜੀ?
ਸੱਤਰ ਹਜ਼ਾਰ ਰੁਪਈਆ।
ਇਕਿਆਸੀ ਹਜ਼ਾਰ ਛੇ ਸੌ ਵੀਹ ਰੁਪਈਆ ਹੈ ਨਾ।
ਹਾਂਜੀ, ਇਹ ਇਹ ਤਾਂ ਹੁਣ ਬਣਾ ਕੇ ਦਿੱਤਾ ਨਾ, ਜਿਹੜਾ ਪਹਿਲਾਂ ਪਹਿਲਾਂ ਸੱਤਰ ਹਜ਼ਾਰ ਰੁਪਈਆ ਦੱਸਦੇ ਸੀ। ਫਿਰ ਮੈਂ ਐਪਲੀਕੇਸ਼ਨ ਵੀ ਦੇ ਕੇ ਆਈ ਦੋ ਤਿੰਨ ਚਾਰ ਵਾਰੀ।
ਫੇਰ ਕੀ ਉਹਨਾਂ ਨੇ ਕੋਈ ਕੀਤਾ ਕੋਈ ਚੈਕਿੰਗ ਆਏ ਵੀ ਨਹੀਂ ਕੋਈ?
ਕੁਛ ਨਹੀਂ ਕੀਤਾ। ਨਾ, ਕੋਈ ਨਹੀਂ ਆਇਆ।
ਅੱਛਾ, ਕਿ ਕਿੰਨਾ ਇੱਕ ਨਹੀਂ ਦੋ ਸਾਲ ਬਿੱਲ ਹੀ ਨਹੀਂ ਆਇਆ ਤੁਹਾਡਾ ਜੀ?
ਹਾਂਜੀ ਹਾਂਜੀ, ਦੋ ਸਾਲ ਸਾਡਾ ਕੋਈ ਬਿੱਲ ਹੀ ਨਹੀਂ ਆਇਆ।
ਤੇ ਇਹਦੇ ਬਾਰੇ ਪੁੱਛਿਆ ਨਹੀਂ ਬਿਜਲੀ ਬੋਰਡ ਜਾ ਕੇ ਵੀ ਬਿੱਲ ਕਿਉਂ ਨਹੀਂ?
ਮੈਂ ਪੁੱਛਿਆ ਜਾ ਕੇ, ਕਹਿੰਦੇ ਔਨਲਾਈਨ ਆਉਂਦਾ ਸੀ।
ਇਹ ਕਹਿੰਦੇ
ਮੈਂ ਕਿਹਾ ਸਰ ਜੀ, ਔਨਲਾਈਨ ਤਾਂ ਆਇਆ ਹੀ ਨਹੀਂ ਕਿਸੇ ਦੇ, ਸਾਰਿਆਂ ਦੇ ਬਿੱਲ ਕੱਟ ਕੇ ਦੇ ਕੇ ਜਾਂਦੇ ਰਹੇ, ਸਾਡਾ ਪਤਾ ਨਹੀਂ ਕਤੇ ਨਹੀਂ ਦਿੱਤਾ ਤੁਸੀਂ।
ਤੇ ਮੰਗ ਕੀ ਕਰਦੇ ਤੀ?
ਮੰਗ ਇਹੀ ਕੀਤੀ ਮੈਂ, ਸਰ ਜੀ ਮੈਂ ਗਰੀਬ ਆ, ਮੇਰੇ ਕੋਲ ਹੈ ਨਹੀਂ ਕੁਛ ਵੀ। ਦੋ ਪੱਖੇ, ਇਹ ਇੱਕ ਪੱਖਾ ਦੋ ਬਲਬ ਚੱਲਦੇ ਆ। ਉਹਨਾਂ ਦਾ ਜਿਹੜਾ ਬਿੱਲ ਮੈਨੂੰ ਆਉਂਦਾ ਤਾਂ ਮੈਨੂੰ ਦੇ ਦਿਓ, ਮੈਂ ਦੇ ਦਿੰਦੀ ਹਾਂ। ਹੋਰ ਤੇ ਮੇਰੇ ਨਾ ਕੋਈ ਫਰਿੱਜ, ਨਾ ਕੂਲਰ, ਨਾ ਕੁਛ ਨਹੀਂ ਚੱਲਦਾ। ਇਹ ਤਾਂ ਮੈਂ ਜੇਈ ਸਾਹਿਬ ਨੂੰ ਵੀ ਕਿਹਾ ਸੀ, ਮੈਂ ਕਿਹਾ ਅੰਦਰ ਇੱਕ ਵਾਰੀ ਮੌਕਾ ਦੇਖ ਲਓ। ਜੇਈ ਸਾਹਿਬ ਨੇ ਦੇਖਿਆ ਨਹੀਂ। ਉਹਨਾਂ ਨੂੰ ਪਤਾ ਹੀ ਸੀ ਵੀ ਹੈ ਹੀ ਨਹੀਂ ਅੰਦਰ ਕੁਛ।
ਠੀਕ।
ਹੈ ਕਿ ਗਰੀਬ ਆਦਮੀ ਨੂੰ ਇੰਨਾ ਬਿੱਲ ਆ ਰਿਹਾ, ਕਿਉਂਕਿ ਇਹਦੇ ਇੱਕ ਬ- ਦੋ ਪੱਖੇ ਚੱਲਦੇ, ਇੱਕ ਪੱਖਾ ਚੱਲਦਾ ਹੈ, ਦੋ ਬਲਬ ਚੱਲਦੇ ਅਤੇ ਪਸ਼ੂਆਂ ਵਾਲੇ ਪਾਣੀ ਪੀਣ ਨੂੰ ਇਹਨਾਂ ਨੇ ਡਰੰਮ ਰੱਖੇ ਹੈ। ਥੋੜ੍ਹੇ ਜਿਹੇ ਪਸ਼ੂ ਹੈ, ਗਰੀਬ ਤਬਕਾ ਹੈਗਾ ਅਤੇ ਸਰਕਾਰਾਂ ਨੇ ਵੀ ਤਿੰਨ ਸੌ ਛੇ ਸੌ ਯੂਨਿਟਾਂ ਮਾਫ ਕੀਤੀਆਂ। ਸਾਨੂੰ ਤਾਂ ਇਸ ਯੂਨਿਟ ਦਾ ਵੀ ਪਤਾ ਨਹੀਂ ਲੱਗਾ ਵੀ ਇਹਨਾਂ ਨੇ ਬਿਜਲੀ ਵਾਲਿਆਂ ਨੇ ਘਪਲਾ ਕਰਕੇ ਅਤੇ ਇਹਨਾਂ ਗਰੀਬਾਂ ਨੂੰ ਬਿੱਲ ਕਿਉਂ ਨਹੀਂ ਦਿੱਤਾ। ਅਤੇ ਇਸ ਵਾਸਤੇ ਅਸੀਂ ਨਾ ਡਾਕਟਰ ਨਵਜੋਤ ਨੂੰ ਚਿੱਠੀ ਕੱਢੀ ਹੈ, ਮਾਣਯੋਗ ਮੁੱਖ ਮੰਤਰੀ ਚੰਡੀਗੜ੍ਹ ਉਹਨੂੰ ਵੀ ਚਿੱਠੀ ਕੱਢੀ ਹੈ, ਇੱਕ ਇਹਨਾਂ ਦੀ ਡਿਪਾਰਟਮੈਂਟ ਵਿੱਚ ਨੂੰ ਕੱਢੀ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਏ। ਬਾਕੀ ਜਿਹੜਾ ਬਿੱਲ, ਜਿਹੜਾ ਮੀਟਰ ਹੈਗਾ, ਲਿਆ ਕੇ ਇੱਥੇ ਖੰਭੇ ਦੇ ਨਾਲ ਲਾਉਣਾ ਚਾਹੀਦਾ, ਕਿਉਂਕਿ ਬੱਤੀ ਚੋਰੀ ਉੱਥੋਂ ਹੁੰਦੀ ਹੈ ਅਤੇ ਗਰੀਬਾਂ ਦੇ ਸਿਰ ਪਾ ਦਿੱਤੀ। ਸਾਡੀ ਇਹੀ ਮੰਗ ਹੈ ਜੀ।